ਪਹਿਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਬੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਹਨੇ ਮੇਰੇ ਨਾਲ ਬਾਰਤਾਲਾਪ ਸ਼ੁਰੂ ਕੀਤੀ ਕਿ ਕੱਲ ਤੱਕ ਦੇ ਜਸਵਿੰਦਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਵਾਅਦਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕਾ ਮੈਨੂੰ ਇੱਕ ਪ੍ਰੇਰੋਕ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰਕੌਰ ਜੀ ਸਤਿਕਾਰਯੋਗ ਆ ਸਾਫ ਕਾ ਸ਼ੋਮਣਿਕ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਖਰੋਤਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉਥੇ ਬੀਬੀ ਜਗੀਰਕੌਰ ਜੀ ਸਾਬਕਾ ਪ੍ਰਧਾਨ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਹ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਸੁਭਾ ਨਹੀਂ ਪਰ ਇਹ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜਗੀਰ ਕੌਰ ਕੋਲੋਂ ਦੁਆਰਾ ਫਿਰ ਖਿਮਾ ਮੰਗਦਾ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਂਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ। ਸੋ ਮੈਂ ਜੋ ਵੀ ਸਿੰਘ ਸਾਹਿਬ ਅਦੇਸ਼ ਕਰਨਗੇ ਉਹ ਉੱਥੇ ਵੀ ਆਪਣਾ ਪੂਰਾ ਉਤਰੂਗਾ ਵਾਹਿਗੁਰੂ ਜੀ ਕਾ ਖਾਲਸਾ। ਪਹਿਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਬੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ। ਤੇ ਜਿਨੇ ਮੇਰੇ ਨਾਲ ਬਾਰਤਾ ਲਾਭ ਸ਼ੁਰੂ ਕੀਤੀ। ਕਿ ਕੱਲ ਤੱਕ ਦੇ ਜਸਵੰਦਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀਦਲ ਦੇ ਪੀਰੀਅਡ ਦੇ ਵਿੱਚ ਵਾਧਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸੀਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕਰ ਮੈਨੂੰ ਇੱਕ ਪ੍ਰੇਰੋਕ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰਕੌਰ ਜੀ ਸਤਕਾਰਯੋਗ ਆ ਸਾਬਕਾ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਖਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉਥੇ ਬੇਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਹ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਸੁਭਾਅ ਨਹੀਂ ਪਾਰੇ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦੇ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜਗੀਰ ਕੋਰ ਕੋਲੋਂ ਦੁਆਰਾ ਫੇਰ ਖਿਮਾ ਮੰਗਦਾ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ ਸੋ ਮੈਂ ਜੋ ਵੀ ਸਿੰਘ ਸਾਹਿਬ ਆਦੇਸ਼ ਕਰਨਗੇ ਉਹ ਉੱਥੇ ਵੀ ਆਪਣਾ ਪੂਰਾ ਉਤਰੂਗਾ ਵਾਹਿਗੁਰੂ ਜੀ ਕਾ ਖਾਲਸਾ